ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਓ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀਓ, ਧੰਨ ਧੰਨ ਸਾਹਿਬ ਸਤਿਗੁਰੂ। ਜ਼ੁਲਮ ਦੇ ਖਿਲਾਫ ਲੜਨ ਦਾ ਪਾਤਸ਼ਾਹ ਜੀ ਆਪ ਨੇ
ਅਰਦਾਸ ਕਰਾ। ਬਾਬੂ ਬਾਬੂ ਅਸੀਂ ਲੰਘ ਸਿੱਧੇ।
ਐਵੇਂ ਮਹਿਸੂਸ ਹੁੰਦਾ ਵੀ ਜਿੱਦਾਂ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਸ਼ੰਭੂ ਤੋਂ ਗਾਹਾਂ ਪੰਜਾਬ ਇਹਨਾਂ ਦਾ ਆਪਣਾ ਮੁਲਕ ਹੀ ਨਹੀਂ। ਸੋ ਬੜੀ ਸ਼ਰਮ ਵਾਲੀ ਗੱਲ ਆ ਦੋਹਾਂ ਸਰਕਾਰਾਂ ਲਈ। ਸੋ ਕਿਉਂਕਿ ਬੜੇ ਲੰਬੇ ਅਰਸੇ ਤੇ ਬੈਠੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕੌਮ ਦੀ ਇੱਕ ਸੰਸਥਾ ਆ ਤੇ ਸਾਡਾ ਫਰਜ਼ ਵੀ ਬਣਦਾ, ਕੋਈ ਅਹਿਸਾਨ ਨਹੀਂ ਕਿਸੇ ਦੇ ਉੱਤੇ, ਕਿ ਜਿੱਥੇ ਵੀ ਕਿਤੇ ਲੋੜ ਹੁੰਦੀ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਾਹੇ ਲੰਗਰ ਦੀ ਵਿਵਸਥਾ ਹੋਵੇ, ਚਾਹੇ ਕਦੇ ਆਰਥਿਕ ਤੌਰ ਦੇ ਉੱਤੇ ਹੋਵੇ, ਹਮੇਸ਼ਾ ਹੀ ਅਸੀਂ ਨਾਲ ਰਹੇ ਹਾਂ। ਤੇ ਹੁਣ ਵੀ ਜਿੱਦਣ ਦੇ ਇਹ ਇੱਥੇ ਮੋਰਚਾ ਲਾ ਕੇ ਬੈਠੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੰਗਰ ਤੇ ਮੈਡੀਕਲ ਦੀ ਜਿਹੜੀ ਫੈਸਿਲਿਟੀ ਉਹਦੇ ਲਈ ਹਮੇਸ਼ਾ ਤਤਪਰ ਆ ਤੇ ਆਪਣੇ ਮੁਹੱਈਆ ਵੀ ਕਰਵਾ ਰਹੀ ਆ। ਮੈਡੀਕਲ ਫੈਸਿਲਿਟੀਜ਼ ਲਈ ਵੀ ਕੋਈ ਆਪਾਂ ਕਫਾਇਤ ਨਹੀਂ ਕਰਨੀ, ਜਿਹੜੀ ਵੀ ਕਿਸੇ ਨੂੰ ਕਿਸਾਨ ਨੂੰ ਲੋੜ ਆ ਉਹ ਆਪਾਂ ਸਾਰੀ ਮੁਹੱਈਆ ਕਰਾਉਣੀ ਆ, ਕਿਉਂਕਿ ਸਰਕਾਰਾਂ ਤਾਂ ਗੂੰਗੀਆਂ ਬੋਲੀਆਂ ਹੋ ਚੁੱਕੀਆਂ। ਪਿਛਲੇ ਬਹੁਤ ਸਮਿਆਂ ਤੋਂ ਪੰਜਾਬ ਦੀ ਜਿਹੜੀ ਕਿਸਾਨੀ ਆ ਉਹ ਬਹੁਤ ਬੁਰੀ ਤਰ੍ਹਾਂ ਪੀੜਤ ਰਹੀ ਆ। ਮੈਂ ਆਪ ਵੀ ਕਿਉਂਕਿ ਕਿਸਾਨ ਆ ਤੇ ਮੈਂ 1968 ਦੇ ਕਣਕ ਦੇ ਰੇਟ ਤੇ ਡੀਜ਼ਲ ਦੇ ਰੇਟ ਜਿਹੜੇ ਉਹ ਮੈਂ ਆਪਣੇ ਮਨ ਵਿੱਚ ਲਾਉਂਦਾ ਸੀ। 68 ਪੈਸੇ 65 ਪੈਸੇ ਲੀਟਰ ਪੀਪਿਆਂ 'ਚ ਅਸੀਂ ਤੇਲ ਲਿਆਉਂਦੇ ਹੁੰਦੇ ਸੀ। ਕਣਕ ਦਾ ਮੁੱਲ ਜਿਹੜਾ ਉਦੋਂ 215 ਰੁਪਏ। ਅੱਜ ਹੁਣ 2024 'ਚ ਜੇ ਕਣਕ ਦਾ ਮੁੱਲ 21-2200 ਰੁਪਈਆ ਹੋਇਆ ਤੇ ਡੀਜ਼ਲ ਦਾ ਮੁੱਲ 80 ਗੁਣਾ ਨਹੀਂ 100 ਗੁਣਾ ਵੱਧ ਗਿਆ। ਇਸੇ ਤਰਜ਼ ਦੇ ਉੱਤੇ ਚਾਹੇ ਉਸ ਵੇਲੇ ਦਵਾਈਆਂ ਦਾ ਇਸਤੇਮਾਲ ਘੱਟ ਹੁੰਦਾ ਸੀ, ਸੋਧੇ ਹੋਏ ਬੀਜ, ਜਿਹੜੀ ਲਾਗਤ ਜ਼ਿਮੀਂਦਾਰ ਦੀ ਆ, ਮੇਰਾ ਖਿਆਲ ਉਹਦੀ ਓਨੀ ਲਾਗਤ ਨਹੀਂ ਪੂਰੀ ਹੁੰਦੀ, ਓਨਾ ਖਰਚ ਨਹੀਂ ਪੂਰਾ ਹੁੰਦਾ ਜਿੰਨਾ ਉਹਦੇ ਫਸਲ ਦੀ ਉਹਨੂੰ ਪੈਸੇ ਮਿਲਦੇ ਆ। ਸੋ ਪਿਛਲੇ ਸਾਲ ਲਗਾਤਾਰ 13 ਸਾਲ 13 ਮਹੀਨੇ ਦਿੱਲੀ ਦੇ ਸ਼ੰਭੂ ਬਾਰਡਰ ਤੇ, ਟਿੱਕਰੀ ਦੇ ਬਾਰਡਰ ਦੇ ਉੱਤੇ ਮੋਰਚੇ ਲੱਗੇ ਰਹੇ। ਉਹ ਬਿੱਲ ਜਿਹੜੇ ਤਿੰਨ ਸੀ ਉਹ ਵਾਪਸ ਹੋਏ, ਪਰ ਇਹਨੇ ਕੁਝ ਵਾਅਦੇ ਕੀਤੇ ਸੀਗੇ ਵੀ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ MSP ਆ ਉਹਨੂੰ ਅਸੀਂ ਲਾਗੂ ਕਰਾਂਗੇ, ਪਰ ਨਹੀਂ ਕੀਤਾ। ਓੜਕ ਗੱਲਾਂ ਬਾਤਾਂ ਸਾਰੀਆਂ ਟੁੱਟਣ ਤੋਂ ਬਾਅਦ ਲੋਕਤੰਤਰ ਦਾ ਇੱਕ ਢੰਗ ਹੁੰਦਾ ਵੀ ਹਰ ਇੱਕ ਬੰਦੇ ਨੂੰ ਅਧਿਕਾਰ ਆ ਆਪਣੀ ਆਵਾਜ਼ ਬੁਲੰਦ ਕਰੇ, ਤੇ ਅਸੀਂ ਭਾਰਤ ਦੇ ਵਿੱਚ ਇਹਨੂੰ ਚੌਥਾ ਪਿੱਲਰ ਲੋਕਤੰਤਰ ਨੂੰ ਮੰਨਦੇ ਹਾਂ।
ਪਰ ਮੈਂ ਦੇਖਦਾ ਵੀ ਲੋਕਤੰਤਰ ਦਾ ਦਿਵਾਲਾ ਕੱਢ ਦਿੱਤਾ ਹਰਿਆਣੇ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਤੇ ਪੰਜਾਬ ਦੀ ਸਰਕਾਰ ਨੇ ਕਿ ਜੇ ਜ਼ਿਮੀਂਦਾਰ ਉੱਥੇ ਜਾਣ ਨੂੰ ਦਿੱਲੀ ਤਿਆਰ ਆ ਤੇ ਤੁਹਾਨੂੰ ਕੀ ਦਿੱਕਤ ਆ? ਆ ਜਿੱਦਾਂ ਪਾਕਿਸਤਾਨ, ਚਾਈਨਾ, ਹਿੰਦੁਸਤਾਨ ਦਾ ਬਾਰਡਰ ਹੁੰਦਾ, ਇਦਾਂ ਬਾਰਡਰ ਬਣਾ ਕੇ ਬਹੁਤ ਸਾਰੇ ਜ਼ਿਮੀਂਦਾਰ ਫੱਟੜ ਕੀਤੇ। ਇੱਕ ਸਾਡਾ ਬੱਚਾ ਪਰਸੋਂ ਉਹਨੂੰ ਗੋਲੀ ਮਾਰ ਦਿੱਤੀ ਇਹਨਾਂ ਨੇ, ਸ਼ਹੀਦ ਕਰ ਦਿੱਤਾ। ਇੱਕ ਚਾਚੋਕੀ ਗੁਰਦਾਸਪੁਰ ਦਾ ਕਿਸਾਨ ਸੀਗਾ 63-64 ਸਾਲ ਦਾ, ਉਹ ਵਿਚਾਰਾ ਆਪਣੀ ਜਾਨ ਗਵਾ ਬੈਠਾ। ਹੋਰ ਕਈ ਲੱਤਾਂ ਕਈਆਂ ਦੀਆਂ ਟੁੱਟੀਆਂ ਜਾਂ ਫੱਟੜ ਹੋਏ ਹੋਆ। ਐਵੇਂ ਮਹਿਸੂਸ ਹੁੰਦਾ ਵੀ ਜਿੱਦਾਂ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਸ਼ੰਭੂ ਤੋਂ ਗਾਹਾਂ ਪੰਜਾਬ ਇਹਨਾਂ ਦਾ ਆਪਣਾ ਮੁਲਕ ਹੀ ਨਹੀਂ। ਸੋ ਬੜੀ ਸ਼ਰਮ ਵਾਲੀ ਗੱਲ ਆ ਦੋਹਾਂ ਸਰਕਾਰਾਂ ਲਈ ਕਿ ਜ਼ਿਮੀਂਦਾਰ ਆਪਣੀ ਹੱਕੀ ਮੰਗਾਂ ਲਈ ਉੱਥੇ ਜਾ ਰਹੇ ਆ ਤੇ ਇਹਨਾਂ ਨੂੰ ਰੋਕਿਆ ਜਾ ਰਿਹਾ। ਉਦੋਂ ਬਾਅਦ ਮੈਂ ਸਮਝਦਾ ਪੰਜਾਬ ਦੀ ਸਰਕਾਰ ਵੀ ਜੇ ਤੁਹਾਡੀ ਟੈਰੀਟਰੀ ਦੇ ਵਿੱਚ ਆ ਕੇ, ਇੱਥੇ ਤਾਂ ਮੈਂ ਥਾਣੇ ਦੇਖਦਾ ਵੀ ਇੱਕ ਥਾਣੇ ਚੋਂ ਦੂਏ ਥਾਣੇ 'ਚ ਬੰਦਾ ਫੜਨਾ ਹੋਵੇ, ਉਹ ਕਹਿੰਦੇ ਜੀ ਇਹ ਹੁਣ ਅਜਨਾਲਾ ਥਾਣਾ ਖਤਮ ਹੋ ਗਿਆ, ਹੁਣ ਦੂਏ ਥਾਣੇ ਵਾਲੇ ਆਉਣਗੇ। ਤੇ ਇੱਥੇ ਆ ਕੇ ਉਹ ਤੁਹਾਡੇ ਗੋਲੀਆਂ ਮਾਰ ਰਹੇ, ਕਿਸਾਨਾਂ ਨੂੰ ਫੱਟੜ ਕਰ ਰਹੇ, ਟਾਇਰਾਂ ਦੇ ਗੋਲੀਆਂ ਮਾਰ ਮਾਰ ਪੈਂਚਰ ਕਰ ਰਹੇ ਆ। ਤੇ ਬਹੁਤ ਕੁਛ ਇਹ ਪਿਛਲੇ ਦਿਨਾਂ 'ਚ ਵਾਪਰਿਆ। ਪਰ ਮੈਂ ਕਿਸਾਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਇਹ ਬੜੇ ਸਬਰ ਤੇ ਸੰਤੋਖ ਨਾਲ ਸ਼ਾਂਤਮਈ ਬੈਠੇ ਆ। ਤੇ ਗੁਰੂ ਸਿਧਾਂਤ ਵੀ ਇਹੋ ਹੀ ਆ ਤੇ ਸਾਡੇ ਪੰਜਾਬ ਦੀ ਪਵਿੱਤਰ ਧਰਤੀ ਤੋਂ ਸਤਿਗੁਰਾਂ ਨੇ ਸੰਦੇਸ਼ ਵੀ ਸਾਨੂੰ ਇਹ ਬਖਸ਼ਿਸ਼ ਕੀਤਾ ਸੀ। ਸੋ ਕਿਉਂਕਿ ਬੜੇ ਲੰਬੇ ਅਰਸੇ ਤੇ ਬੈਠੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕੌਮ ਦੀ ਇੱਕ ਸੰਸਥਾ ਆ ਤੇ ਸਾਡਾ ਫਰਜ਼ ਵੀ ਬਣਦਾ, ਕੋਈ ਅਹਿਸਾਨ ਨਹੀਂ ਕਿਸੇ ਦੇ ਉੱਤੇ, ਕਿ ਜਿੱਥੇ ਵੀ ਕਿਤੇ ਲੋੜ ਹੁੰਦੀ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਾਹੇ ਲੰਗਰ ਦੀ ਵਿਵਸਥਾ ਹੋਵੇ, ਚਾਹੇ ਕਦੇ ਆਰਥਿਕ ਤੌਰ ਦੇ ਉੱਤੇ ਹੋਵੇ, ਹਮੇਸ਼ਾ ਹੀ ਅਸੀਂ ਨਾਲ ਰਹੇ ਹਾਂ। ਤੇ ਹੁਣ ਵੀ ਜਿੱਦਣ ਦੇ ਇਹ ਇੱਥੇ ਮੋਰਚਾ ਲਾ ਕੇ ਬੈਠੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੰਗਰ ਤੇ ਮੈਡੀਕਲ ਦੀ ਜਿਹੜੀ ਫੈਸਿਲਿਟੀਜ਼ ਉਹਦੇ ਲਈ ਹਮੇਸ਼ਾ ਤਤਪਰ ਆ ਤੇ ਆਪਣੇ ਮੁਹੱਈਆ ਵੀ ਕਰਵਾ ਰਹੇ ਆ। ਤੇ ਮੈਂ ਜਿਹੜੇ ਇੱਥੇ ਬੱਚੇ ਲੰਗਰ ਦੀ ਸੇਵਾ ਕਰਦੇ ਆ, ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ 24 ਘੰਟੇ ਕਿਸੇ ਚੀਜ਼ ਦੀ ਵੀ ਲੋੜ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਦੂਖ ਨਿਵਾਰਨ ਸਾਹਿਬ, ਫਤਿਹਗੜ੍ਹ ਸਾਹਿਬ ਸਾਰੇ ਤੁਹਾਡੇ ਇਰਦ ਗਿਰਦ ਹੀ ਆ। ਇਸੇ ਤਰਜ਼ ਦੇ ਉੱਤੇ ਮੈਡੀਕਲ ਫੈਸਿਲਿਟੀਜ਼ ਲਈ ਵੀ ਕੋਈ ਆਪਾਂ ਕਫਾਇਤ ਨਹੀਂ ਕਰਨੀ। ਜਿਹੜੀ ਵੀ ਕਿਸੇ ਨੂੰ ਕਿਸਾਨ ਨੂੰ ਲੋੜ ਆ, ਉਹ ਆਪਾਂ ਸਾਰੀ ਮੁਹੱਈਆ ਕਰਾਉਣੀ ਆ, ਕਿਉਂਕਿ ਸਰਕਾਰਾਂ ਤਾਂ ਗੂੰਗੀਆਂ ਬੋਲੀਆਂ ਹੋ ਚੁੱਕੀਆਂ ਤੇ ਲੋਕਤੰਤਰ ਦੇ ਵਿੱਚ ਫਿਰ 1977 ਚੇਤੇ ਕਰਨਾ ਚਾਹੀਦਾ। ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਸਾਰਾ ਕੁਝ ਬੰਦ ਕਰਤਾ ਸੀ, ਪਰ ਲੋਕਾਂ ਨੇ ਫਿਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕੀ ਹਾਲ ਕਾਂਗਰਸ ਦਾ ਹੋਇਆ ਸੀ, ਉਹ ਸਾਨੂੰ ਸਾਰਿਆਂ ਨੂੰ ਪਤਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਲੰਗਰ ਨਿਰੰਤਰ ਇਹਨਾਂ ਜ਼ਿਮੀਂਦਾਰਾਂ ਦੀ ਖਿਦਮਤ ਦੇ ਵਿੱਚ ਅਸੀਂ ਹਾਜ਼ਰ ਹਾਂ। ਸੋ ਵੱਖ-ਵੱਖ ਤੌਰ ਦੇ ਉੱਤੇ ਕਈ ਸਾਡੇ ਇੱਥੋਂ ਮੈਂਬਰ ਸਾਹਿਬਾਨ ਲਾਗਲੇ ਜਿਹੜੇ ਸਰਦਾਰ ਜਸਮੇਰ ਸਿੰਘ ਜੀ ਲਾਛੜੂ, ਸਰਦਾਰ ਜਰਨੈਲ ਸਿੰਘ ਕਰਤਾਰਪੁਰ, ਸਤਵਿੰਦਰ ਸਿੰਘ ਟੌਹੜਾ, ਇਹ ਪਟਿਆਲੇ ਤੋਂ ਕਿਉਂਕਿ ਲਾਗੇ ਪੈਂਦੇ ਆ, ਇਹ ਸਾਰੇ ਇੱਥੇ ਦੇਖ ਰੇਖ ਕਰ ਰਹੇ ਆ। ਇਹਨਾਂ ਨੂੰ ਵੀ ਵਧਾਈ ਦਿੰਦਾ ਤੇ ਅੰਤ ਅਰਦਾਸ ਵੀ ਗੁਰੂ ਚਰਨਾਂ 'ਚ ਕੀਤੀ ਆਪਾਂ ਵੀ ਸਤਿਗੁਰੂ ਜੀ ਇਹਨਾਂ ਸਰਕਾਰਾਂ ਨੂੰ ਸੁਮੱਤ ਬਖਸ਼ਿਸ਼ ਕਰੋ ਤਾਂ ਕਿ ਜਿਹੜੇ ਜ਼ਿਮੀਂਦਾਰਾਂ ਦੇ ਮੁੱਢਲੇ ਹੱਕ ਹਕੂਕ ਆ ਉਹ ਉਹਨਾਂ ਦੇ ਜਿਹੜੇ ਪੂਰੇ ਕੀਤੇ ਜਾਣ। ਸੋ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ, ਮੀਡੀਆ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।